ਪੈਸੇ ਦੇ ਕਾਗਜ਼ ਨੇ ਬਾਈ, ਪਤਾ ਨਹੀਂ ਕਦੋਂ ਸਵਾਹ ਬਣ ਜਾਣਾ। ਚਲੋ ਮੰਨ ਲਓ ਕਿ ਪੈਸਾ ਲਾਓਗੇ ਕਿੱਥੇ? ਹੁਣ ਬਾਹਲੇ ਬੰਦੇ ਕਹਿ ਦਿੰਦੇ ਆ ਬਾਈ ਇੱਥੇ ਮਹਿੰਗੀ ਵਿਕਦੀ ਆ ਤੇ ਗਾਹਾਂ ਹੋਰ ਬਣਾ ਲਾਂਗੇ। ਬਣਾਓਗੇ ਕਿੱਥੇ? ਹੈ ਹੀ ਨਹੀਂ ਜ਼ਮੀਨ ਤਾਂ ਮਿਲਣੀ ਨਹੀਂ। ਮੇਰੇ ਪਿੰਡ ਟਿੱਬਾ ਵੀ ਪੰਜਾਹ ਪਚਵੰਜਾ ਲੱਖ ਨੂੰ ਹੋ ਗਿਆ।
ਰਾਜਸਥਾਨ ਚ ਸੀਗੀ ਜੀ, ਉਹ ਵੀ ਬੰਦ ਕਰਤੀ।
ਉਹ ਤਾਂ ਲੈਣ ਹੀ ਨਹੀਂ ਦਿੰਦੇ।
ਉੱਥੇ ਭੱਜਦੇ ਸੀਗੇ।
ਰਾਜਸਥਾਨ ਤੁਹਾਨੂੰ ਬੰਦ ਹੈ ਉੱਨੀ ਸੌ ਸੱਤਰ ਦੀ, ਤੁਸੀਂ ਲੈ ਨਹੀਂ ਸਕਦੇ। ਹਿਮਾਚਲ ਦੇ ਵਿੱਚ ਤੁਹਾਨੂੰ ਕਾਨੂੰਨ ਬਣਿਆ, ਕੋਈ ਜ਼ਮੀਨ ਨਹੀਂ ਲੈ ਸਕਦੇ, ਕੋਈ ਵੋਟ ਨਹੀਂ ਬਣਾ ਸਕਦੇ, ਕੋਈ ਨੌਕਰੀ ਨਹੀਂ ਲੈ ਸਕਦੇ। ਇਹੀ ਉੱਤਰਾਖੰਡ ਨੇ ਕਾਨੂੰਨ ਬਣਾਤਾ ਕਿ ਉੱਥੇ ਦਾ ਮੁੱਖ ਮੰਤਰੀ ਹੈ ਪੁਸ਼ਕਰ ਧਾਮੀ, ਉਹਨੇ ਕਾਨੂੰਨ ਬਣਾਤਾ ਵੀ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ। ਤੇ ਅਸੀਂ ਇਹ ਗੱਲ ਨੂੰ ਲੈ ਕੇ ਮੈਂ ਤੇ ਬਾਈ ਅਮਿਤੋਜ ਨੇ ਪ੍ਰੈਸ ਕਾਨਫਰੰਸ ਕਰਕੇ ਚੰਡੀਗੜ੍ਹ ਦੇ ਵਿੱਚ ਇੱਕ ਏਜੰਡਾ ਪੇਸ਼ ਕੀਤਾ ਸੀ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਹੋਣ, ਇਹਦੇ ਲਈ ਸਰਕਾਰ ਨੂੰ ਕਾਨੂੰਨ ਬਣਾਉਣਾ ਚਾਹੀਦਾ, ਜਿਵੇਂ ਦੂਜੇ ਸੂਬਿਆਂ ਦੇ ਕਾਨੂੰਨ ਹੈ। ਪੰਜਾਬ ਦੇ ਵਿੱਚ ਜਿਹੜਾ ਬੰਦਾ ਜ਼ਮੀਨ ਲੈਣੀ ਚਾਹੁੰਦਾ ਬਾਹਰੋਂ ਆ ਕੇ, ਉਹ ਸ਼ਰਤਾਂ ਪੂਰੀਆਂ ਕਰੇ ਤਾਂ ਲੈ ਸਕੇ। ਹੁਣ ਇੱਥੇ ਕੀ ਹਾਲਾਤ ਹੋ ਰਹੇ ਆ? ਜਿਹੜਾ ਮਰਜ਼ੀ ਚੱਲਿਆ ਬੰਦਾ ਆ ਕੇ ਦਸਾਂ ਦਿਨਾਂ ਦੇ ਵਿੱਚ ਵੋਟ ਵੀ ਬਣ ਜਾਂਦੀ ਹੈ, ਆਧਾਰ ਕਾਰਡ ਵੀ ਬਣ ਜਾਂਦਾ ਹੈ, ਜ਼ਮੀਨ ਵੀ ਲੈ ਲੈਂਦਾ। ਸਾਡੇ ਕੋਲੇ ਸਾਡੀ ਵਾਹੀਯੋਗ ਧਰਤੀ, ਸਾਡੀਆਂ ਨੌਕਰੀਆਂ, ਸਾਡੀ ਸੱਭਿਅਤਾ, ਸਾਡੀ ਬੋਲੀ, ਸਾਡੇ ਪਾਣੀ ਨਹੀਂ ਬਚਣੇ। ਪਤਾ ਨਹੀਂ ਪੰਜਾਬੀਆਂ ਨੂੰ ਕੀ ਇਹ ਬਿਮਾਰੀ ਪਈ ਆ। ਆ ਦਸ ਦਿਨ ਪਹਿਲਾਂ ਮੈਂ ਵੀਡੀਓ ਪਾਈ ਸੀ, ਸ਼ਾਇਦ ਤੁਸੀਂ ਦੇਖੀ ਹੋਵੇ, ਮੇਰੇ ਪਿੰਡ ਦੀ ਵੀਡੀਓ ਹੈ। ਮੈਂ ਮੇਰਾ ਪਿੰਡ ਵੀ ਨਹਿਰ ਤੇ ਆ। ਨਹਿਰ ਭਰੀ ਵਗਦੀ ਹੈ, ਮੋਘਾ ਬੰਦ ਪਿਆ, ਨਾਲੇ ਖਾਲ ਨਹੀਂ ਕੱਢਦਾ, ਪੈਪਾਂ ਪਈਆਂ ਹੋਵੇ, ਢੱਕਣ ਖੋਲਣਾ ਕੱਲਾ। ਸਾਰਾ ਪਿੰਡ ਕਣਕ ਨੂੰ ਪਾਣੀ ਲਾਈ ਜਾਂਦਾ ਤੇ ਨਹਿਰ ਦਾ ਪਾਣੀ ਬੰਦ ਕਰੀ ਬੈਠੇ। ਅਸੀਂ ਆਪ ਹੀ ਪੰਜਾਬ ਦੇ ਵੈਰੀ ਬਣੇ ਬੈਠੇ ਹਾਂ।